ਔਰ ਇਹਦੇ ਨਾਲ ਹੀ ਕੁਝ ਗੱਲਾਂ ਸਾਹਮਣੇ ਆਈਆਂ ਸੀਗੀਆਂ ਕਿ ਜਦੋਂ ਕਾਊਂਟਿੰਗ ਹੁੰਦੀ ਹੈ ਸ਼ਾਮ ਨੂੰ, ਜਦੋਂ ਸ਼ਾਮ ਨੂੰ ਕਾਊਂਟਿੰਗ ਹੁੰਦੀ ਹੈ, ਚਾਰ ਵਜੇ ਤੋਂ ਬਾਅਦ ਦਾ ਸਮਾਂ ਗਾ, ਕਿਉਂਕਿ ਚਾਰ ਵਜੇ ਤੱਕ VOTING ਹੋਣੀ ਆ, ਸਾਢੇ ਚਾਰ ਜਾਂ ਪੰਜ ਵਜੇ ਕਾਊਂਟਿੰਗ ਸਟਾਰਟ ਹੋਣੀ ਆ। ਕਈ ਪਿੰਡ ਵੱਡੇ ਨੇਗੇ, ਕਈ ਪਿੰਡ ਵੱਡੇ ਨੇ ਜਿਨ੍ਹਾਂ ਦੀ ਵੋਟਰ ਲਿਸਟ ਜਿਹੜੀ ਆ ਉਹ ਲਗਭਗ ਦਸ ਹਜ਼ਾਰ ਤੱਕ ਹੋ ਜਾਂਦੀ ਆ, ਨੌ, ਦਸ, ਗਿਆਰਾਂ, ਬਾਰਾਂ ਹਜ਼ਾਰ ਤੱਕ ਹੋ ਜਾਂਦੀ ਆ। ਸੋ ਉੱਥੇ ਵੋਟਾਂ ਦੀ ਗਿਣਤੀ ਕਰਦਿਆਂ ਰਾਤ ਨੂੰ ਹਨੇਰਾ ਪੈ ਜਾਂਦਾ ਗਾ। ਸੋ ਉੱਥੇ ਕੋਈ ਗਲਤ ਅਨਸਰ ਮਿਸਯੂਜ਼ ਨਾ ਕਰ ਜੇ। ਸੋ ਉੱਥੇ ਅਸੀਂ ਐਡੀਕੁਏਟ ਸਿਕਿਉਰਿਟੀ ਜਿਹੜੀ ਆ, ਸਿਕਿਉਰਿਟੀ ਹੋਰ ਵਧਾਉਣ ਦੀ ਗੱਲ ਕਰਕੇ ਆਂਗੇ ਕਿ ਉੱਥੇ ਸਿਕਿਉਰਿਟੀ ਵਧਾਈ ਜਾਵੇ ਔਰ ਸੈਂਸਿਟਿਵ ਜਿਹੜੇ ਬੂਥ ਨੇ ਜਾਂ ਹਾਈਪਰ ਸੈਂਸਿਟਿਵ ਜਿਹੜੇ ਬੂਥ ਨੇਗੇ, ਉਹਨਾਂ ਨੂੰ ਮੋਨੀਟਰਿੰਗ ਕਰਨ ਦੇ ਲਈ ਸਿਕਿਉਰਿਟੀ ਦੀ ਜਿਹੜੀ ਆ ਹੋਰ ਵਧਾਈ ਜਾਵੇ। ਸੋ ਇਹ ਅਸੀਂ ਔਰ ਇਸ ਦੇ ਨਾਲ ਹੀ ਇੱਕ ਵੱਡਾ ਹੋਰ ਅਸੀਂ ਬੇਨਤੀ ਕਰਕੇ ਆਂਗੇ ਕਿ ਪੰਜਾਬ ਦੇ, ਵੈਸੇ ਤਾਂ ਪੰਜਾਬ ਦਾ ਵੋਟਰ ਜਿਹੜਾ ਉਹ ਬਹੁਤ ਅਵੇਅਰ ਹੈਗਾ ਕਿ ਪੰਜਾਬ ਦੇ ਅੰਦਰ ਹਮੇਸ਼ਾ ਹੀ ਸਾਫ਼ ਸੁਥਰੀਆਂ ਇਲੈਕਸ਼ਨਾਂ ਜਦੋਂ ਪਾਰਲੀਮੈਂਟ ਦੀ ਹੁੰਦੀ ਆ ਜਾਂ ਅਸੈਂਬਲੀ ਦੀ ਹੁੰਦੀ ਆ, ਪਰ ਲੇਕਿਨ ਕਿਤੇ ਨਾ ਕਿਤੇ ਕੋਈ ਨਾ ਕੋਈ ਅਨਸਰ ਵੋਟਰ ਨੂੰ ਲੁਭਾਉਣ ਦੇ ਲਈ, ਲਾਲਚ ਦੇਣ ਲਈ ਕੁਛ ਨਾ ਕੁਛ ਪੈਦਾ ਕਰਨ ਦੀ ਕੋਸ਼ਿਸ਼ ਕਰਦਾਗਾ। ਸੋ ਉਹਦੇ ਖਿਲਾਫ ਵੀ ਅਸੀਂ ਲੈ ਕੇ ਆਏਂਗੇ ਕਿ ਆਮ ਆਦਮੀ ਪਾਰਟੀ ਬਿਲਕੁਲ ਫੇਅਰ ਇਲੈਕਸ਼ਨ ਚਾਹੁੰਦੀ ਹੈਗੀ ਕਿ ਜਿਹੜਾ ਵੀ ਕੋਈ ਵਿਅਕਤੀ ਵੋਟਰ ਹੈਗਾ ਪੰਜਾਬ ਦਾ, ਉਹਨਾਂ ਵੋਟਰਾਂ ਨੂੰ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਇਲੈਕਸ਼ਨ ਕਮਿਸ਼ਨ ਚਲਾਵੇ ਕਿ ਪੰਜਾਬ ਦਾ ਹਰ ਇੱਕ ਵੋਟਰ ਜਿਹੜਾ ਉਹ ਆਪਦੇ ਰਾਈਟ ਜਾਣਦਾ ਹੋਵੇ, ਅਵੇਅਰ ਹੋਵੇ। ਸੋ ਉਹਦੇ ਲਈ ਅਸੀਂ ਸਪੈਸ਼ਲ ਡਰਾਈਵ ਚਲਾਉਣ ਦੀ ਵੀ ਬੇਨਤੀ ਕਰਕੇ ਆਏਂਗੇ। ਇਹ ਮੰਗਾਂ ਅਸੀਂ ਇਲੈਕਸ਼ਨ ਕਮਿਸ਼ਨ ਸਾਹਿਬ ਦੇ ਸਾਹਮਣੇ ਸਾਡੇ ਵਫਦ ਨੇ ਰੱਖੀਆਂ ਨੇਗੀਆਂ ਔਰ ਇਲੈਕਸ਼ਨ ਕਮਿਸ਼ਨ ਵੱਲੋਂ ਸਾਨੂੰ ਭਰੋਸਾ ਦਿਵਾਇਆ ਗਿਆ ਕਿ ਤੁਰੰਤ ਉਹਨਾਂ ਨੇ ਮੀਟਿੰਗ ਬੁਲਾਈ ਹੈ ਕਿ ਮੈਂ ਡੀਜੀਪੀ ਸਾਹਿਬ ਨੂੰ ਦਾ ਮੀਟਿੰਗ ਬੁਲਾ ਕੇ ਐਡੀਕੁਏਟ ਸਿਕਿਉਰਿਟੀ ਜਿਹੜੀ ਆ, ਸਿਕਿਉਰਿਟੀ ਦਾ ਪ੍ਰਬੰਧ ਕਰਾਂਗੇ ਔਰ ਇਸ ਤਰ੍ਹਾਂ ਦੀਆਂ ਜਿਹੜੀਆਂ ਪਹਿਲਾਂ ਇੱਕ ਦੋ ਘਟਨਾਵਾਂ ਸਾਹਮਣੇ ਆਈਆਂ ਨੇਗੀਆਂ, ਉਹਨਾਂ ਦੇ ਖਿਲਾਫ ਉਹਨਾਂ ਨੇ ਸਖਤ ਐਕਸ਼ਨ ਲੈਣ ਲਈ ਸਾਡੇ ਸਾਹਮਣੇ ਆਪਣੀ ਵਚਨਬੱਧਤਾ ਦਿਖਾਈ ਹੈਗੀ, ਦੁਹਰਾਈ ਹੈਗੀ। ਸੋ ਮੈਂ ਸਮਝਦਾ ਅੱਜ ਆਮ ਆਦਮੀ ਪਾਰਟੀ ਕਿਉਂਕਿ ਚਾਹੁੰਦੀ ਹੈਗੀ ਕਿ ਪੰਜਾਬ ਦੇ ਅੰਦਰ ਇਲੈਕਸ਼ਨ ਜਿਹੜੀ ਆ ਉਹ ਸਾਫ਼ ਸੁਥਰੀ ਪਾਰਦਰਸ਼ਤਾ ਢੰਗ ਦੇ ਨਾਲ ਹੋਵੇ, ਇਸ ਗੱਲ ਨੂੰ ਲੈ ਕੇ ਅਸੀਂ ਅੱਜ ਆਪਦਾ ਮੈਮੋਰੰਡਮ ਜਿਹੜਾ ਉਹ ਸਬਮਿਟ ਕਰਕੇ ਆਏ।